ਜਿਹੜਾ ਐਸਐਚਓ ਨੇ ਕੁੱਟਿਆ ਔਰ ਉਹਦੇ ਉਹਨਾਂ ਉਹਨਾਂ ਤੇ ਕਾਰਵਾਈ ਨਹੀਂ ਕਰਦੇ, ਤਾਂ ਇਹ ਜਿਵੇਂ ਫੋਰਮ ਦਾ ਫੈਸਲਾ ਹੋਊਗਾ, ਅਸੀਂ ਇਹ ਧਰਨਾ ਪੱਕਾ ਵੀ ਕਰ ਸਕਦੇ ਹਾਂ। ਸਟੇਟ ਸਰਕਾਰ ਨੇ ਪਤਾ ਨਹੀਂ ਕਿਹਦੇ ਇਸ਼ਾਰਿਆਂ ਦੇ ਉੱਤੇ ਜੋ ਕਿਸਾਨਾਂ ਦਾ ਧਰਨਾ ਚੱਕਿਆ, ਤਸ਼ੱਦਦ ਢਾਇਆ, ਟਰਾਲੀ ਚੋਰੀਆਂ ਕੀਤੀਆਂ। ਸਰਕਾਰ ਨੇ ਜਾਂਦੇ ਹੋਏ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਰੋਕ ਲਿਆ।
ਅੱਜ ਸਾਡਾ ਤਿੰਨ ਘੰਟੇ ਦਾ ਟਾਈਮ ਆ ਜੀ। ਅਗਰ ਸਰਕਾਰ ਨੇ ਇਹ ਨਹੀਂ ਮੰਨਿਆ ਤਾਂ ਇਹ ਧਰਨੇ ਪੱਕੇ ਵੀ ਹੋ ਸਕਦੇ ਆ। ਲੁਧਿਆਣੇ 'ਚ ਇੱਕ ਹੈਗਾ ਆਪਣੇ, ਵੈਸੇ ਲੁਧਿਆਣੇ ਮੇਨ 'ਚ ਇੱਕ ਜਗ੍ਹਾ ਹੀ ਆ, ਮੰਤਰੀ ਇੱਕ ਵਾ, ਬਾਕੀ ਦੋ ਐਮ ਐਲ ਏਆਂ ਦੇ ਘਰਾਂ ਮੂਹਰੇ ਆ।
ਹਾਂਜੀ, ਆਪਣਾ ਨਾਮ ਸਰ?
ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ।
ਅੱਜ ਕਿੱਥੇ ਧਰਨਾ ਲਾਇਆ, ਕਿਉਂ ਲਾਇਆ?
ਇੱਥੇ ਧਰਨਾ ਲਾਉਣਾ ਸਰਕਾਰ ਨੇ ਮਜਬੂਰ ਕਰਤਾ, ਕਿਉਂਕਿ ਸਰਕਾਰ ਜਿਹੜੀ ਸਾਡੀ ਲੜਾਈ ਸੀਗੀ ਸੈਂਟਰ ਸਰਕਾਰ ਦੇ ਨਾਲ ਸੀਗੀ, ਪਰ ਨਾ ਚਾਹੁੰਦੇ ਹੋਏ ਸਰਕਾਰ ਵਿੱਚ ਦਖਲ ਦੇ ਕੇ ਸਟੇਟ ਸਰਕਾਰ ਨੇ ਪਤਾ ਨਹੀਂ ਕਿਹਦੇ ਇਸ਼ਾਰਿਆਂ ਦੇ ਉੱਤੇ ਜੋ ਕਿਸਾਨਾਂ ਦਾ ਧਰਨਾ ਚੱਕਿਆ, ਤਸ਼ੱਦਦ ਢਾਇਆ, ਟਰਾਲੀ ਚੋਰੀਆਂ ਕੀਤੀਆਂ ਔਰ ਇਹ ਸਭ ਗੱਲਾਂ ਕਰਕੇ ਸਾਨੂੰ ਇੱਥੇ ਅੱਜ ਮਜਬੂਰ ਕੀਤਾ ਵੀ ਅਸੀਂ ਆਪਣੇ ਰੋਸ ਵੱਲੋਂ ਇੱਥੇ ਆ ਕੇ ਧਰਨਾ ਲਾਈਏ।
ਜੀ, ਸਰਕਾਰ ਕਹਿੰਦੀ ਹੈ, ਕਹਿੰਦੇ ਕਿ ਰਸਤਾ ਜਾਮ ਕੀਤਾ ਹੋਇਆ ਸੀ, ਨੁਕਸਾਨ ਹੋ ਰਿਹਾ ਸੀ ਇੰਡਸਟਰੀ ਨੂੰ।
ਰਸਤਾ ਜਾਮ ਜੀ ਕਿਸਾਨਾਂ ਨੇ ਨਹੀਂ ਕੀਤਾ ਸੀਗਾ, ਸਰਕਾਰ ਨੇ ਕੀਤਾ ਸੀ। ਸਰਕਾਰ ਨੇ ਜਾਂਦੇ ਹੋਏ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਰੋਕ ਲਿਆ, ਤਾਂ ਰਸਤਾ ਜਾਮ ਜਿਹੜਾ ਸੀਗਾ ਸਰਕਾਰ ਨੇ ਬੈਰੀਕੇਡ ਕੀਤੀ ਸੀ ਤੇ ਨਾ ਕਿ ਕਿਸਾਨਾਂ ਨੇ।
ਤੁਹਾਡਾ ਕੀ ਕਦਮ ਰਹੇਗਾ ਅਗਲਾ ਹੁਣ?
ਅਗਲਾ ਕਦਮ ਇਹ ਆ ਜੀ ਵੀ ਜੇ ਸਰਕਾਰ ਕੋਈ ਐਕਸ਼ਨ ਨਹੀਂ ਲੈਂਦੀ ਤੇ ਕੋਈ ਕਾਰਵਾਈ ਨਹੀਂ ਕਰਦੀ, ਜਿਹੜਾ ਇਹ ਸਾਡੇ ਆਗੂ ਸੀਗੇ ਬਹਿਰਾਮ ਕੇ ਸਾਹਿਬ ਨੂੰ ਜਿਹੜਾ ਐਸਐਚਓ ਨੇ ਕੁੱਟਿਆ ਔਰ ਉਹਦੇ ਉਹਨਾਂ ਉਹਨਾਂ ਤੇ ਕਾਰਵਾਈ ਨਹੀਂ ਕਰਦੇ, ਤਾਂ ਇਹ ਜਿਵੇਂ ਫੋਰਮ ਦਾ ਫੈਸਲਾ ਹੋਊਗਾ, ਅਸੀਂ ਇਹ ਧਰਨਾ ਪੱਕਾ ਵੀ ਕਰ ਸਕਦੇ ਹਾਂ ਜਿਵੇਂ ਉਹ ਕਹਿਣਗੇ। ਧੰਨਵਾਦ ਜੀ।
ਅੱਜ ਦਿਲਬਾਗ ਜੀ ਧਰਨਾ ਦੇ ਕੇ ਬੈਠੇ ਹੋ ਇੱਥੇ, ਕਿਹੜੀ ਜਗ੍ਹਾ ਬੈਠੇ ਹੋ?
ਇਹ ਜੀ ਸਾਡੇ ਸਾਹਨੇਵਾਲ ਹਲਕੇ ਦੇ ਐਮ ਐਲ ਏ, ਪੰਜਾਬ ਸਰਕਾਰ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਦਫ਼ਤਰ ਆ ਜੀ। ਜੋ ਸਾਡੇ ਮੋਰਚਿਆਂ ਦੀ ਅੱਜ ਕਾਲ ਸੀਗੀ, ਉਹ ਸੀਗੀ ਮੰਤਰੀਆਂ ਦੇ ਦਰਵਾਜ਼ਿਆਂ ਮੂਹਰੇ ਧਰਨੇ ਲਾਉਣੇ ਆ। ਉਹਦਾ ਕਾਰਨ ਸੀ ਵੀ ਉੱਨੀ ਤਰੀਕ ਨੂੰ ਜੋ ਸਰਕਾਰ ਨੇ ਬੁਲਾ ਕੇ ਸਾਡੇ ਨਾਲ ਲੁੱਟ ਕੁੱਟਮਾਰ ਕੀਤੀ, ਸਾਨੂੰ ਅਰੈਸਟ ਕੀਤਾ, ਨੌ ਦਸ ਦਿਨ ਸਾਨੂੰ ਜੇਲ੍ਹ 'ਚ ਰੱਖਿਆ ਔਰ ਸਾਡੇ ਮੋਰਚਿਆਂ ਦੇ ਉੱਪਰ ਜਿਹੜਾ ਹਮਲਾ ਕਰਾ ਕੇ ਜਿਹੜਾ ਸਮਾਨ ਸਾਡੇ ਦੀ ਤੋੜ ਭੰਨ ਕੀਤੀ, ਸਾਡੀਆਂ ਟਰਾਲੀਆਂ ਚੋਰੀ ਕੀਤੀਆਂ, ਟਰਾਲੀਆਂ ਦੇ ਵਿੱਚ ਲੱਗਾ ਸਮਾਨ ਸਾਰਾ ਲੈ ਗਏ ਲੁੱਟ ਕੇ ਗੁਰਲਾਲ ਘਨੌਰ ਵਰਗੇ। ਔਰ ਉਹਦੇ ਰੋਸ ਵਜੋਂ ਜਿਹੜਾ ਅੱਜ ਦਾ ਜਿਹੜਾ ਧਰਨਾ ਸੀਗਾ ਸਾਡਾ ਵੀ ਉਹ ਇੱਕ ਤੇ ਸਾਡੇ ਸਮਾਨ ਦੀ ਭਰਪਾਈ ਕੀਤੀ ਜਾਵੇ, ਦੂਜਾ, ਇੱਕ ਐਸਐਚਓ ਉੱਥੇ ਉਹਦੇ ਤੇ ਜਿਹਨੇ ਕੁੱਟਮਾਰ ਕੀਤੀ ਆ, ਉਹਨੂੰ ਸਸਪੈਂਡ ਕੀਤਾ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੀਜਾ ਇਹ ਆ ਵੀ ਗੁਰਲਾਲ ਘਨੌਰ ਨੂੰ ਐਮਐਲਏ ਸ਼ਿਪ ਤੋਂ ਬਰਖਾਸਤ ਕੀਤਾ ਜਾਵੇ।
ਕਦ ਤੱਕ ਬੈਠੇ ਹੋ ਇੱਥੇ?
ਅੱਜ ਸਾਡਾ ਤਿੰਨ ਘੰਟੇ ਦਾ ਟਾਈਮ ਆ ਜੀ। ਅਗਰ ਸਰਕਾਰ ਨੇ ਇਹ ਨਹੀਂ ਮੰਨਿਆ ਤਾਂ ਇਹ ਧਰਨੇ ਪੱਕੇ ਵੀ ਹੋ ਸਕਦੇ ਆ।
ਲੁਧਿਆਣੇ 'ਚ ਇੱਕ ਥਾਂ ਬੈਠੇ ਹੋ, ਹੋਰ ਵੀ ਕਿਤੇ?
ਲੁਧਿਆਣੇ 'ਚ ਇੱਕ ਹੈਗਾ ਆਪਣੇ, ਵੈਸੇ ਲੁਧਿਆਣੇ ਮੇਨ 'ਚ ਇੱਕ ਜਗ੍ਹਾ ਹੀ ਆ, ਮੰਤਰੀ ਇੱਕ ਵਾ, ਬਾਕੀ ਦੋ ਐਮਐਲਏਆਂ ਦੇ ਘਰਾਂ ਮੂਹਰੇ ਆ, ਇੱਕ ਤੇ ਇੱਧਰ ਦਿਆਲਪੁਰਾ ਦੇ ਤੇ ਇੱਕ ਇੱਧਰ ਰਾਏਕੋਟ ਵਾਲੀ ਸਾਈਡ ਤੇ।
ਇਕੱਲੇ ਲੁਧਿਆਣੇ 'ਚ ਧਰਨੇ ਦਿੱਤੇ ਜਾ ਰਹੇ, ਬਾਕੀ
ਨਹੀਂ ਜੀ ਨਹੀਂ, ਪੂਰੇ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਤੇ ਹੈਗੇ ਆ, ਬਿਆਲੀ ਤਰਤਾਲੀ ਜਗ੍ਹਾ ਤੇ।
ਜਗਰਾਉਂ ਮਾਣਕ।
ਹਾਂ, ਇੱਧਰ।